ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਸ਼ੇਰ ਖਾਂ ਦੇ ਵਿੱਚ। ਸ਼ੇਰ ਖਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਫੇਰੂ ਸ਼ਹਿਰ ਦਾ ਇਹ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਸੁੱਖਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਈਆਂ ਹੋਈਆਂ ਦੋ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਤੁਹਾਨੂੰ ਐਂਡ ਤੇ ਵਿਖਾਉਣੀ ਆ ਵੱਛੀ। ਟੋਟਲ ਜਾਨਵਰ ਦਿਖਾਉਣੇ ਆਪਾਂ ਤਿੰਨ। ਆਓ ਪਹਿਲਾਂ ਡਿਟੇਲ ਜਾਣਦੇ ਹੋਏ ਸ਼ੁਰੂਆਤ ਕਰਦੇ ਆਪਾਂ ਸੂਈਆਂ ਮਈਆਂ ਤੋਂ। ਸਤਿ ਸ਼੍ਰੀ ਅਕਾਲ ਸੁੱਖੇ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ, ਬਹੁਤ ਵਧੀਆ ਜੀ।
ਚਲੋ ਸ਼ੁਕਰ ਆ। ਅੱਛਾ ਸੁੱਖੇ ਬਾਈ, ਅੱਜ ਕਿੰਨੇ ਜਾਨਵਰ ਦਿਖਾਵਾਂਗੇ?
ਦੋ ਆ ਜੀ, ਇੱਕ ਵੱਛੀ ਹੈ ਛੋਟੀ ਆਪਣੇ ਕੋਲ।
ਠੀਕ ਆ ਬਾਈ ਜੀ। ਅੱਛਾ ਬਾਈ, ਪਰਲੀ ਮੈਂਹ ਜਿਹੜੀ ਕੰਨੀ ਵਾਲੀ ਉਹਦੀ ਕੀ ਡਿਟੇਲ ਆ ਬਾਈ?
ਉਹ ਤੀਜਾ ਸੂਆ ਸੂਈ ਹੈ ਜੀ, ਸੱਤ ਅੱਠ ਦਿਨ ਹੋ ਗਿਆ ਸੂਈ ਨੂੰ ਜੀ।
ਠੀਕ ਆ, ਸੱਤ ਕੁ ਦਿਨ ਹੈ ਜੀ।
ਹਾਂਜੀ, ਦਸ ਕਿਲੋ ਠੰਡਾ ਦੁੱਧ ਹੋਊ ਥੱਲੇ ਜੀ।
ਕਿੰਨੀਆਂ ਧਾਰਾਂ ਸੱਤਾਂ ਧਾਰਾਂ ਦੀ ਸੂਈ? ਠੀਕ ਆ ਬਾਈ ਜੀ, ਠੀਕ ਆ। ਤੇ ਚਵਾਈ ਚਵਾਈ ਕਿਵੇਂ ਆ ਜੀ?
ਚਵਾਈ ਇੱਕ ਨੰਬਰ, ਥਣ ਮਾੜਾ ਮੋਟਾ ਰੱਖਦੀ ਉਰਲਾ, ਚਵਾਈ ਵਧੀਆ ਇੱਕ ਨੰਬਰ ਆ ਜੀ।
ਠੀਕ ਆ, ਉਰਲਾ ਥਣ ਮੋਟਾ, ਪੋਲੀ ਆ ਚੋਣ ਚਾਣ ਨੂੰ ਜੀ।
ਹਾਂ, ਪੋਲੀ ਚੋਣ ਜੀ।
ਠੀਕ ਆ ਬਾਈ ਜੀ, ਠੀਕ ਆ। ਕੀ ਰੇਟ ਰਹੂਗਾ ਜੀ ਇਹਦਾ?
ਇਹਦਾ ਮੁੱਲ ਕਰਦੇ ਆ ਜੀ ਸੱਤਰ ਹਜ਼ਾਰ ਰੁਪਈਆ ਜੀ।
ਸੱਤਰ ਹਜ਼ਾਰ ਜੀ।
ਹਾਂਜੀ, ਕਰ ਦਾਂਗੇ ਜੀ।
ਮਾਣ ਤਾਣ ਹੋ ਜੂ ਵਿੱਚੋਂ ਜੀ। ਠੀਕ ਆ, ਤੋਰੇ ਬਾਈ ਕੱਢੀ ਬਾਹਰ ਨੂੰ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਥਣ ਇੱਕ ਜ਼ਰੂਰ ਪਾਈ ਹੋਣੀ ਆਂਦੇ, ਮੋਟਾ ਤੇ ਲੰਮਾ ਰੱਖਦੀ ਥੋੜਾ ਜਿਹਾ, ਬਾਕੀ ਚਵਾ ਚਵੂ ਚੰਗਾ ਵਾ, ਬਰੀਕੀ ਚੰਗੀ ਆ।
ਹਾਂ, ਕੱਟੀ ਹੈ ਮਗਰ।
ਕੱਟੀ ਮਗਰ ਇਹਦੇ ਜੀ, ਕੱਟੀ ਮਗਰ ਇਹਦੇ ਰੂਸ਼ੀ ਮਿੱਤਰੋ, ਹਨਾ, ਰੂਸ਼ੀ ਕੱਟੀ ਇਹਦੇ ਮਗਰ।
ਹਾਂਜੀ, ਕੱਟੀ। ਹਾਂ, ਰੋਸ਼
ਮੈਂਹ ਚੰਗੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਜਿੰਨੀ ਹੈਗੀ ਭਾਅ ਦੇ ਹਿਸਾਬ ਨਾਲ ਠੀਕ ਆ ਬਾਈ। ਦੁੱਧ ਵਾਲੇ ਭਰਾ ਦੇ ਫੁੱਲ ਕੰਮ ਦੀ ਆ, ਕਿਉਂਕਿ ਵਜਨ ਵਾਲੀ ਮੈਂਹ ਆ, ਠੋਸ ਮੈਂਹ, ਲੇਵੇ ਵਾਲੀ, ਭਾਂਡੇ ਵਾਲੀ ਆ। ਲੈ ਜਾਓ ਜੀ ਬਸ। ਸੱਤਰ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਣ ਤਾਣ ਬਾਕੀ ਆ। ਚਵਾਈ ਚੁਈ ਦੁੱਧ ਕਿੰਨਾ ਠੰਡਾ ਤਿਆਰ ਆ ਜੀ?
ਦਸ ਕਿਲੋ ਆ ਜੀ।
ਦਸ ਕਿਲੋ ਦੁੱਧ ਐਨ ਠੰਡਾ ਜਿਹੜਾ ਇਹਦੇ ਥੱਲੇ ਕਰਮ ਵਾਲੀ ਥੱਲੇ ਰੈਡੀ ਆ ਮਿੱਤਰੋ। ਇਹ ਸੀਗੀ ਇੱਕ ਨੰਬਰ ਤੇ ਮੈਂਹ। ਹੁਣ ਆਜੋ ਦੋ ਨੰਬਰ ਤੇ ਝੋਟੀ, ਇਹ ਵੀ ਤਾਜੀ ਸੂਈ ਉਹ ਲੱਗਦੀ ਆ, ਪੁੱਛ ਲੈਂਦੇ ਆ ਬਾਕੀ ਆਪਾਂ ਬਾਈ ਸੁੱਖੇ ਨੂੰ ਕੀ ਕਹਿੰਦਾ ਬਾਈ। ਆਓ ਕਰਦੇ ਆ ਗੱਲਬਾਤ ਇਹਦੇ ਬਾਰੇ ਵੀ। ਸੁੱਖੇ ਬਾਈ, ਇਹਦੇ ਬਾਰੇ ਵੀ ਦੱਸੀ ਮਾੜਾ ਜਾ ਕੇ।
ਇੱਕ ਮਿੰਟ, ਕੱਟੀ
ਤਾਂ ਮੈਂ
ਇਹ
ਕੱਟੀ ਭੈੜੀ ਆ।
ਤੰਗ ਹੀ ਬੜਾ ਕਰਦੀ ਕੁੜੀ ਆ ਜੀ।
ਆ ਬਾਈ ਇਹਦੇ ਬਾਰੇ ਦੱਸੀ ਵੀਰੇ, ਰੋਕ ਲਾ।
ਇੱਕ ਮਿੰਟ।
ਅੱਛਾ, ਇਹ ਦੂਜਾ ਸੂਆ ਸੂਈ ਆ ਜੀ।
ਇਹ ਹਾਂਜੀ, ਅੱਜ ਸੁਬਾਹ ਸੂਈ ਆ ਜੀ।
ਠੀਕ ਆ, ਕਿੱਦਣ ਸੂਈ ਆ ਬਾਈ ਇਹ? ਅੱਜ ਸੁਬਾਹ ਹੀ ਸੂਈ ਆ। ਜੇਰ ਜੂਰ ਡਾਨਾ ਵੀਰੇ ਇਹਦੀ।
ਹਾਂਜੀ, ਹਾਂ ਹਾਂ, ਸੁਬਾਹ ਸੱਤ ਕੁ ਵਜੇ ਸੂਈ ਆ ਤੇ ਦਸ ਸਾਢੇ ਦਸ ਵਜੇ ਜੇਰ ਪੈ ਗਈ ਸੀ।
ਠੀਕ ਆ ਬਾਈ, ਠੀਕ ਆ ਬਾਈ। ਕੱਟੀ ਦੇਗੀ ਕਿ ਕੱਟਾ ਬਾਈ?
ਇਹ ਕੱਟਾ ਹੈ ਜੀ।
ਕੱਟਾ ਦੇਗੀ। ਠੀਕ ਆ ਬਾਈ। ਅੱਛਾ ਬਾਈ, ਇਹਦਾ ਸੁੱਖੇ ਬਾਈ ਰੇਟ ਕੀ ਰਹੂਗਾ ਜੀ?
ਇਹਦਾ ਇੱਕ ਪੰਜ ਕਰਦੇ ਆ ਜੀ।
ਇੱਕ ਪੰਜ ਮਾਣ ਤਾਂ ਹੋ ਜੂ ਵਿੱਚੋਂ ਜੀ।
ਹਾਂਜੀ ਹਾਂਜੀ, ਹੋ ਜੂ ਜੀ।
ਕੱਢਿਓ ਬਾਹਰ ਨੂੰ, ਤੋਰਿਓ ਵੀਰੇ ਮਾੜਾ ਜਿਹਾ ਇਹਨੂੰ।
ਇਹਦੀ ਚੌਦਾਂ ਕਿਲੋ ਗਾਰੰਟੀ ਆ ਪਹਿਲੇ ਸੂਏ ਜੀ।
ਠੀਕ ਆ ਬਾਈ ਜੀ। ਲੈ ਵੀ ਮਿੱਤਰੋ, ਚੌਦਾਂ ਕਿਲੋ ਦੁੱਧ ਦੀ ਗਾਰੰਟੀ ਦੱਸਿਆ ਬਾਈ ਨੇ। ਝੋਟੀ ਦੂਜਾ ਸੂਆ ਸੂਈ ਹੈ, ਸਿੰਗ ਸੁੰਗ ਚੰਗਾ ਹਨਾ, ਮੂੰਹ ਮੱਥੇ ਲੱਗਦੀ ਆ ਬਾਈ।
ਹਾਂਜੀ,
ਹੂੰ, ਬਾਕੀ ਬਾਈ ਤੋਰਦੀ ਬਈ ਲੰਮੀ ਮਾੜੀ ਜਿਹੀ ਕੱਢਦੀ ਐ ਇਹਨੂੰ। ਲੈ ਵੀ ਮਿੱਤਰੋ, ਆ ਵੇਖੋਗੇ ਥਣ ਥੁਣ ਚੰਗਾ ਲੱਗਾ ਪੂਰਾ ਬਾਈ, ਸਾਫ ਸੁਥਰੀ ਜਿੰਨੀ ਹੈਗੀ ਕਰਮ ਵਾਲੀ। ਬਾਕੀ ਬਣਦੀ ਤਣਦੀ ਮੈਂ ਮੂੰਹ ਮੱਥੇ ਲੱਗਦੀ ਆ ਮਿੱਤਰੋ। ਲੈ ਵੀ ਵੇਖ ਸਕਦੇ ਆ ਬਾਈ। ਅੱਛਾ ਬਾਈ, ਇੱਕ ਪੰਜ ਚੋਂ ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਕਰਦੇ ਖੁੱਲ੍ਹਾ।
ਠੀਕ ਆ ਬਾਈ। ਅੱਛਾ ਬਾਈ, ਵੱਛੀ ਕਿੰਨੇ ਚਿਰ ਦੀ ਆ?
ਇਹ ਵੱਛੀ ਯਾਰ ਚਾਰ ਪੰਜ ਮਹੀਨੇ ਦੀ ਅਗਲੀ ਹੈ ਇਹ।
ਚਾਰਾਂ ਮਹੀਨੇ ਪੰਜਾਂ ਮਹੀਨੇ ਦੀ ਆ?
ਹਾਂਜੀ।
ਠੀਕ ਆ ਬਾਈ। ਅੱਛਾ, ਤੇ ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਮੁੱਲ ਕਰਦੇ ਆ ਪੰਜ ਹਜ਼ਾਰ ਰੁਪਏ ਦੇ ਦਾਂਗੇ ਭਾਅ ਜੀ।
ਪੰਜ ਹਜ਼ਾਰ ਰੁਪਈਆ ਮਾਨਤਾਨ ਹੋ ਜੂ ਵਿੱਚੋਂ ਬਾਈ?
ਹਾਂਜੀ। ਹਾਂ ਹਾਂ, ਹੋ ਜੂ ਹੋ ਜੂ।
ਠੀਕ ਆ ਬਾਈ, ਠੀਕ ਆ। ਨੰਬਰ ਸਾਂਝਾ ਕਰ ਦਈਏ ਇੱਕ ਵਾਰੀ ਜੀ।
ਇੱਕ ਮਿੰਟ। ਨੰਬਰ ਅਠਾਨਵੇਂ ਅੱਠ ਸੌ ਛਿਆਸੀ ਪਚਵੰਜਾ ਚਾਰ ਸੌ ਪੰਜ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਅੱਠ ਸੌ ਛਿਆਸੀ ਪਚਵੰਜਾ ਚਾਰ ਸੌ ਪੰਜ।
ਜੀ। ਠੀਕ ਹੈ ਜੀ, ਇਸ ਨੰਬਰ ਤੇ ਕਰਿਓ ਬਾਈ ਨਾਲ ਰਾਬਤਾ ਕਾਇਮ, ਪਿੰਡ ਸ਼ੇਰ ਖਾਂ, ਜ਼ਿਲ੍ਹਾ ਫਿਰੋਜ਼ਪੁਰ।